ਸਾਧ ਸੰਗਤ ਜੀ, ਮਹਾਭਾਰਤ ਦੇ ਯੁੱਧ, ਕੌਰਵਾਂ ਤੇ ਪਾਂਡਵਾਂ ਦੀ ਨੀਤੀ, ਸੂਰਜ ਗ੍ਰਹਿਣ, ਪੰਡਤਾਂ ਦੀ ਦਾਨ ਲੁੱਟ ਅਤੇ ਸਾਧੂਆਂ ਦੇ ਪਖੰਡਾਂ ਬਾਰੇ ਡਟ ਕੇ ਬਹਿਸ ਹੋਈ। ਗੁਰੂ ਜੀ ਨੇ ਸਭ ਨੂੰ ਸਹੀ ਉੱਤਰ ਦੇ ਕੇ ਠੰਡਿਆਂ ਕਰ ਦਿੱਤਾ। ਬਹੁਤੇ ਗੁਰੂ ਜੀ ਦੇ ਸਿੱਖ ਬਣ ਗਏ। ਸਮਾਂ ਆਪਣੀ ਚਾਲ ਅੱਗੇ ਲੰਘ ਗਿਆ। ਉਹ ਦਿਹਾੜਾ ਆ ਗਿਆ ਜਿਸ ਦਿਹਾੜੇ ਸੂਰਜ ਗ੍ਰਹਿਣ ਲੱਗਣਾ ਸੀ। ਸਾਰੇ ਤੀਰਥ ਉੱਤੇ ਕਿਸੇ ਨੇ ਅੱਗ ਨਾ ਬਾਲੀ, ਖਾਣ ਪੀਣ ਵਾਸਤੇ ਕੋਈ ਵਸਤੂ ਨਾ ਧਰੀ ਕਿ ਗ੍ਰਹਿਣੀ ਜਾਏਗੀ, ਜੇ ਖਾਵਾਂਗੇ ਤਾਂ ਨਰਕਾਂ ਦੇ ਅਧਿਕਾਰੀ ਹੋਣਾ ਪਵੇਗਾ। ਮੰਗਣ ਵਾਲੇ ਲੋਕ ਪਿੱਤਲ ਦੀਆਂ ਗੜਵੀਆਂ, ਥਾਲੀਆਂ ਤੇ ਚਿੱਪੀਆਂ ਹੱਥਾਂ ਵਿੱਚ ਫੜੀ ਨੱਸੇ ਫਿਰਦੇ ਸਨ। ਦੇ ਮਾਈ ਦਾਨ, ਕਰ ਭਾਈ ਦਾਨ, ਸਵਰਨ ਦਾਨ, ਚਾਂਦੀ ਦਾਨ, ਤਾਂਬਾ ਦਾਨ। ਇਹਨਾਂ ਤਿੰਨਾਂ ਕਾਰਾਂ ਸ਼ਬਦਾਂ ਨਾਲ ਦੁਹਾਈ ਮਚਾਈ ਹੋਈ ਸੀ। ਦਾਨ ਦੇ ਨਾਂ ਉੱਤੇ ਭੋਲੀ ਜਨਤਾ ਨੂੰ ਲੁੱਟੀ ਜਾ ਰਹੇ ਸਨ। ਇਸ਼ਨਾਨ ਹੋ ਰਹੇ ਸੀ। ਕਈ ਭੁੱਲੜ ਸੋਨੇ, ਚਾਂਦੀ ਤੇ ਰੇਸ਼ਮੀ ਕੱਪੜਿਆਂ ਨਾਲ ਆਪਣੀਆਂ ਇਸਤਰੀਆਂ ਨੂੰ ਸ਼ਿੰਗਾਰ ਕੇ ਮੰਦਰ ਵਿੱਚ ਚੜ੍ਹਾ ਰਹੇ ਸਨ। ਮੁੜ ਉਹਨਾਂ ਦਾ ਮੁੱਲ ਪੈਂਦਾ ਸੀ। ਪਤੀ ਕੀਮਤ ਦੇ ਕੇ ਇਸਤਰੀਆਂ ਨੂੰ ਵਾਪਸ ਲੈਂਦੇ ਸਨ। ਜਿੰਨੀ ਪਹੁੰਚ ਓਨੀ ਕੀਮਤ। ਇਸ ਮੂਰਖਤਾ ਵੱਲ ਦੇਖ ਕੇ ਤਾਂ ਗੁਰੂ ਜੀ ਬਹੁਤ ਹੈਰਾਨ ਹੋਏ। ਗੁਰੂ ਜੀ ਦੇ ਪ੍ਰਚਾਰ ਕਰਨ ਤੇ ਲੋਕਾਂ ਨੂੰ ਇਕੱਠੇ ਕਰਨ ਦਾ ਢੰਗ ਨਵਾਂ ਸੀ। ਉਹ ਕੋਈ ਨਾ ਕੋਈ ਗੱਲ ਜਾਂ ਸਾਧਨ ਐਸਾ ਕਰਦੇ ਜਿਸ ਨਾਲ ਲੋਕ ਆਪਣੇ ਆਪ ਹੀ ਉਹਨਾਂ ਕੋਲ ਆ ਜਾਂਦੇ। ਜਦੋਂ ਲੋਕ ਇਕੱਠੇ ਹੁੰਦੇ ਤਾਂ ਉਹ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ। ਗੁਰੂ ਜੀ ਨੇ ਭਰਮ ਦੂਰ ਕਰਨ ਵਾਸਤੇ ਹਰਨ ਦਾ ਮਾਸ ਮੰਗਵਾਇਆ। ਅੱਗ ਬਾਲ ਕੇ ਉਸ ਨੂੰ ਉਬਾਲਣਾ ਧਰ ਦਿੱਤਾ। ਅੱਗ ਬਲੀ ਦੇਖ ਕੇ ਹਰਨ ਦਾ ਮਾਸ ਧਰਿਆ ਸੁਣ ਕੇ ਲੋਕਾਂ ਵਿੱਚ ਹਾਹਾਕਾਰ ਮਚ ਗਈ। ਦੂਰ ਦੂਰ ਤੱਕ ਚਰਚਾ ਖਿੱਲਰ ਗਈ। ਲੋਕ ਦੇਖਣ ਵਾਸਤੇ ਨੱਠੇ। ਮੇਲੇ ਦੇ ਪ੍ਰਬੰਧਕ, ਪੰਡਤ ਤੇ ਸਾਧੂ ਕ੍ਰੋਧ ਨਾਲ ਪੀਲੇ ਹੋ ਕੇ ਦੌੜ ਕੇ ਆਏ, ਅੱਗ ਬੁਝਾ ਦਿਓ, ਮਾਸ ਧਰ ਕੇ ਤੀਰਥ ਨੂੰ ਭ੍ਰਿਸ਼ਟ ਕਿਉਂ ਕੀਤਾ? ਸੂਰਜ ਦੇਵਤਾ ਦਾ ਕ੍ਰੋਧ ਤਬਾਹ ਕਰ ਦੇਵੇਗਾ। ਇਹ ਸਾਧੂ ਹੈ ਕਿ ਦੈਂਤ? ਫੜ ਲਵੋ, ਮਾਰ ਦਿਓ, ਹਨੇਰ ਪੈ ਗਿਆ। ਇਹੋ ਜਿਹੀਆਂ ਸੈਂਕੜੇ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ। ਪੰਡਤਾਂ ਤੇ ਸਾਧੂਆਂ ਅਤੇ ਉਹਨਾਂ ਦੇ ਪਿੱਠੂਆਂ ਦੇ ਕ੍ਰੋਧ ਨੂੰ ਦੇਖ ਕੇ ਮਰਦਾਨਾ ਤਾਂ ਭੈ-ਭੀਤ ਹੋ ਗਿਆ। ਉਸ ਨੂੰ ਜਾਨ ਦਾ ਫਿਕਰ ਲੱਗਾ, ਲੋਕ ਮਾਰ ਦੇਣਗੇ। ਉਹਦੇ ਕਮਜ਼ੋਰ ਦਿਲ ਦੀ ਆਵਾਜ਼ ਸੀ, ਦਾਤਾ, ਅੱਗ ਬੁਝਾ ਦਈਏ, ਇਹ ਕੁਪੱਤ ਵੱਧ ਜਾਵੇਗਾ, ਹਜ਼ਾਰਾਂ ਲੋਕ ਦੁਸ਼ਮਣ ਹੋ ਜਾਣਗੇ। ਅਸੀਂ ਦੋ ਬੰਦੇ ਹਜ਼ਾਰਾਂ ਦਾ ਮੁਕਾਬਲਾ ਕਿਵੇਂ ਕਰ ਸਕਦੇ ਹਾਂ? ਨਿਰਭੈ ਤੇ ਨਿਰਵੈਰ ਗੁਰੂ ਜੀ ਸ਼੍ਰੀ ਅਕਾਲ ਪੁਰਖ ਉੱਤੇ ਭਰੋਸਾ ਰੱਖਦੇ ਸਨ ਕਿ ਸੱਚ ਦਾ ਪ੍ਰਚਾਰ ਕਰਦਿਆਂ ਅਕਾਲ ਪੁਰਖ ਉਹਨਾਂ ਦੇ ਅੰਗ ਸੰਗ ਰਹੇਗਾ। ਉਹ ਨਿਰਭੈਤਾ ਨਾਲ ਬੋਲੇ, ਮਰਦਾਨਿਆ, ਡਰ ਨਾ, ਕਰਤਾਰ ਦੇ ਰੰਗ ਦੇਖ, ਝੂਠ ਦੀ ਸੈਨਾ ਸੱਚਾਈ ਕੋਲੋਂ ਹਾਰਿਆ ਕਰਦੀ ਹੈ।
ਗੁਰੂ ਨਾਨਕ ਦੇਵ ਜੀ ਉੱਤੇ ਹੱਥ ਉਠਾਉਣ ਦਾ ਕਿਸੇ ਨੂੰ ਹੌਸਲਾ ਨਾ ਪਿਆ। ਜਿੰਨੇ ਲੋਕ ਗੁੱਸੇ ਨਾਲ ਡਾਂਗਾਂ, ਇੱਟਾਂ ਚੁੱਕੀ ਤੇ ਹੱਥਾਂ ਦੀਆਂ ਮੁੱਕੀਆਂ ਵੱਟੀ ਵਾਹੋ ਦਾਹੀ ਗੁਰੂ ਜੀ ਨੂੰ ਮਾਰਨ ਆਏ ਸਨ, ਦੀਦਾਰ ਕਰਦੇ ਸਾਰ ਗੁਰੂ ਜੀ ਨੂੰ ਮਾਰਨ ਦਾ ਹੌਸਲਾ ਨਾ ਪਿਆ। ਕਿਸੇ ਅਗੰਮੀ ਸ਼ਕਤੀ ਨੇ ਉਹਨਾਂ ਦੇ ਹੱਥ ਢਿੱਲੇ ਕਰ ਦਿੱਤੇ, ਜ਼ਬਾਨਾਂ ਤਾਲੂ ਨਾਲ ਜੋੜ ਦਿੱਤੀਆਂ ਤਾਂ ਕਿ ਕੋਈ ਮੰਦਾ ਸ਼ਬਦ ਨਾ ਬੋਲਣ। ਮੁਖੀ ਸਾਧੂ ਤੇ ਪੰਡਤ ਗੁਰੂ ਜੀ ਕੋਲ ਆਏ। ਕੋਈ ਚਾਰਾ ਚੱਲਦਾ ਨਾ ਦੇਖ ਕੇ ਗਿਆਨ ਚਰਚਾ ਕਰਨ ਲੱਗੇ। ਗਿਆਨ ਚਰਚਾ ਵਿੱਚ ਭਲਾ ਗੁਰੂ ਜੀ ਨੂੰ ਕੌਣ ਜਿੱਤੇ? ਸਾਧੂ ਤੇ ਪੰਡਤਾਂ ਦੇ ਸਾਰੇ ਸਵਾਲ ਸੁਣ ਕੇ ਗੁਰੂ ਜੀ ਨੇ ਬਾਣੀ ਰਾਹੀਂ ਉੱਤਰ ਦਿੱਤਾ ਕਿ ਭਲਿਓ ਮਨੁੱਖੋ, ਜਿਸ ਅੱਗ ਤੇ ਅੱਗ ਨੂੰ ਬੁਰਾ ਗਿਣਦੇ ਹੋ, ਇਹ ਤਾਂ ਸਦੀਵ ਕਾਲ ਤੋਂ ਮਨੁੱਖ ਦੀ ਸਾਥੀ ਹੈ। ਗੁਰੂ ਜੀ ਨੇ ਆਖਿਆ, ਓ ਪੰਡਤੋ ਤੇ ਸੰਤੋ, ਮਾਸ ਨੂੰ ਮਾੜਾ ਸਮਝਦੇ ਹੋ, ਪਰ ਕਦੀ ਸੋਚਿਆ ਹੈ ਕਿ ਜੇ ਇਹ ਜੀਵ ਹੈ ਜੋ ਮਨੁੱਖ ਰੂਪ ਵਿੱਚ ਜਿਸ ਨੂੰ ਤੁਸੀਂ ਦੇਖਦੇ ਹੋ, ਜੇ ਜੋ ਮਾਂ-ਬਾਪ ਦੇ ਬੀਰਜ ਤੋਂ ਹੋਂਦ ਵਿੱਚ ਆਇਆ ਔਰ ਮਾਸ ਦੇ ਪੇਟ ਵਿੱਚ ਨੌ ਮਹੀਨੇ ਪਲਦਾ ਰਿਹਾ, ਜਿਸ ਵੇਲੇ ਭਗਵਾਨ ਨੇ ਮਾਸ ਵਿੱਚ ਰਹਿੰਦਿਆਂ ਹੋਇਆਂ ਜਾਨ ਦਿੱਤੀ, ਤਦੇ ਮਾਸ ਦੀ ਜ਼ਬਾਨ ਲਈ। ਜਦੋਂ ਜਨਮ ਪਾ ਕੇ ਬਾਹਰ ਆਇਆ ਤਾਂ ਮਾਤਾ ਦਾ ਮੰਮਾ ਚੁੰਘਣ ਲੱਗਿਆ ਜੋ ਮਾਸ ਸੀ। ਜਦੋਂ ਜਵਾਨ ਹੋ ਕੇ ਵਿਆਹਿਆ ਗਿਆ ਤਾਂ ਅਗਲੇ ਘਰੋਂ ਮਾਸ ਲੈ ਆਇਆ। ਉਸ ਇਸਤਰੀ ਤੋਂ ਧੀਆਂ ਪੁੱਤਰ ਹੋਏ, ਉਹ ਵੀ ਮਾਸ ਹੀ ਸਨ। ਗੁਰੂ ਜੀ ਆਖਦੇ ਨੇ, ਭਾਈ ਮਾਸ ਦਾ ਭਰਮ ਹੈ, ਇਹੋ ਜਿਹੇ ਭਰਮ ਕਰਨ ਨਾਲ ਜੀਵਨ ਮੁਕਤੀ ਹਾਸਲ ਨਹੀਂ ਕਰ ਸਕਦਾ। ਉਹ ਤਾਂ ਹੀ ਮੁਕਤ ਹੋ ਸਕਦਾ ਹੈ ਜੇ ਸੱਚਾ ਗੁਰੂ ਉਸ ਨੂੰ ਮਿਲੇ, ਉਸ ਗੁਰੂ ਦੀ ਆਗਿਆ ਮੰਨਦਿਆਂ ਹੋਇਆਂ ਜੀਵ ਪਰਮਾਤਮਾ ਦੀ ਭਗਤੀ ਕਰੇ। ਪੁਰਾਣਾਂ ਵਿੱਚ ਵੀ ਲਿਖਿਆ ਹੈ ਕਿ ਮਾਸ ਖਾਣਾ ਚੰਗਾ ਹੈ। ਜਦੋਂ ਪੂਜਾ ਜਾਂ ਮੰਗਣੀ ਵਿਆਹ ਹੁੰਦਾ ਹੈ ਤਦੋਂ ਵੀ ਮਾਸ ਖਾਂਦੇ ਜੇ। ਇਸਤਰੀ ਮਰਦ ਚੱਕਰਵਰਤੀ ਰਾਜੇ ਸਭ ਮਾਸ ਤੋਂ ਹੀ ਜਨਮੇ ਹਨ। ਸਾਰੇ ਰਾਜੇ ਮਾਸ ਖਾਂਦੇ ਹਨ, ਫਿਰ ਉਹਨਾਂ ਕੋਲੋਂ ਦਾਨ ਕਿਉਂ ਲੈਂਦੇ ਹੋ? ਜਦੋਂ ਤੁਹਾਨੂੰ ਗਿਆਨ ਹੈ ਕਿ ਮਾਸ ਖਾਣ ਵਾਲਾ ਨਰਕਾਂ ਨੂੰ ਜਾਵੇਗਾ, ਤਾਂ ਫਿਰ ਉਸ ਕੋਲੋਂ ਦਾਨ ਲੈ ਕੇ ਤੁਸੀਂ ਨਰਕਾਂ ਦੇ ਭਾਗੀ ਕਿਉਂ ਬਣਦੇ ਹੋ? ਕੀ ਇਹ ਧੋਖਾ ਨਹੀਂ ਕਿ ਦਾਨ ਕਰਨ ਵਾਲਾ ਤਾਂ ਨਰਕਾਂ ਨੂੰ ਜਾਵੇ ਤੇ ਦਾਨ ਲੈਣ ਵਾਲਾ ਸਵਰਗ ਨੂੰ ਜਾਵੇ? ਗੁਰੂ ਜੀ ਦੇ ਇਹ ਬਚਨ ਸੁਣ ਕੇ ਸਾਰਿਆਂ ਨੂੰ ਗਿਆਨ ਹੋ ਗਿਆ। ਸਰਬ ਕਲਾ ਸੰਪੂਰਨ ਗੁਰੂ ਜੀ ਨੇ ਸਾਰਿਆਂ ਦੇ ਹਿਰਦੇ ਉੱਤੇ ਫਤਿਹ ਦੀ ਮੋਹਰ ਲਾ ਦਿੱਤੀ। ਸਾਰਿਆਂ ਦੇ ਸਿਰ ਨੀਵੇਂ ਹੋ ਗਏ। ਗੁਰੂ ਜੀ ਨੂੰ ਮਾਰਨ ਵਾਸਤੇ ਜਿਸ ਕਿਸੇ ਦੇ ਹੱਥ ਵਿੱਚ ਲੱਕੜ, ਪੱਥਰ ਜਾਂ ਢੀਮ ਸੀ, ਉਹ ਹੱਥੋਂ ਛੁੱਟ ਕੇ ਧਰਤੀ ਉੱਤੇ ਡਿੱਗ ਪਏ। ਦੋਵੇਂ ਹੱਥ ਆਪ ਮੁਹਾਰੇ ਜੁੜ ਗਏ। ਪ੍ਰਣਾਮ ਕੀਤਾ, ਖਿਮਾ ਮੰਗੀ। ਕਈਆਂ ਨੇ ਅੱਗੇ ਹੋ ਕੇ ਚਰਨਾਂ ਉੱਤੇ ਸਿਰ ਰੱਖਿਆ ਤੇ ਜ਼ਬਾਨੋਂ ਆਖਿਆ, ਦਾਤਾ, ਅਸੀਂ ਮੂਰਖ ਜੀਵ ਹਾਂ, ਮਿਹਰ ਕਰਕੇ ਅਸਾਂ ਨੂੰ ਗਿਆਨ ਬਖਸ਼, ਭਵ ਸਾਗਰ ਤੋਂ ਤਾਰਨ ਦੇ ਸਾਧਨ ਦੱਸ। ਗੁਰੂ ਜੀ ਨੇ ਕਈਆਂ ਨੂੰ ਸਤ ਕਰਤਾਰ ਦਾ ਸਿਮਰਨ ਕਰਨਾ ਦੱਸਿਆ। ਗੁਰੂ ਜੀ ਨੂੰ ਪ੍ਰਚਾਰ ਵਿੱਚ ਸਫਲਤਾ ਹਾਸਲ ਹੋਈ। ਜਿਸ ਪਵਿੱਤਰ ਸਥਾਨ ਉੱਤੇ ਗੁਰੂ ਜੀ ਨੇ ਬਿਰਾਜ ਕੇ ਪੰਡਤਾਂ ਤੇ ਸਾਧੂਆਂ ਨੂੰ ਉਪਦੇਸ਼ ਦਿੱਤਾ, ਉੱਥੇ ਗੁਰਦੁਆਰਾ ਬਣਿਆ ਹੋਇਆ ਹੈ। ਸੂਰਜ ਗ੍ਰਹਿਣ ਦੇ ਮੇਲੇ ਤੇ ਕਦੀ ਕਦਾਈ ਗੁਰੂ ਜੀ ਦੇ ਸਿੱਖ ਚਲੇ ਜਾਂਦੇ ਨੇ ਤੇ ਉਪਦੇਸ਼ ਕਰਨ ਦਾ ਯਤਨ ਕਰਦੇ ਹਨ। ਥਨੇਸਰ ਦੀ ਖੁਸ਼ਕ ਤੇ ਪ੍ਰੀਤਹੀਨ ਧਰਤੀ ਵਿੱਚੋਂ ਅਜੇ ਵੀ ਮਰਦਾਨੇ ਦੇ ਰਬਾਬ ਤੇ ਗੁਰੂ ਨਾਨਕ ਜੀ ਦੇ ਬਚਨ ਸੁਣਾਈ ਦਿੰਦੇ ਹਨ। ਆਖੋ ਸਤਿਨਾਮ ਸ੍ਰੀ ਵਾਹਿਗੁਰੂ ਜੀ।